ਵੇਚ ਨਹੀਂ ਸਕਦਾ।
ਨਾ ਨਾ ਨਾ, ਸਾਡੀ ਤਾਕਤ ਨਹੀਂ, ਇਹਨਾਂ ਨੂੰ ਕੌਣ ਰਹਿਣ ਦਿੰਦਾ ਜੀ ਦਰਖਤਾਂ ਨੂੰ ਫਿਰ ਇੰਨਾ ਚਿਰ।
ਬਾਬਾ ਜੀ, ਇਹਦਾ ਮਤਲਬ ਇਹ ਤਾਂ ਕਾਫੀ ਸਾਲ ਹੋ ਗਏ ਹਨਾ?
ਇਹ ਤਾਂ ਜੁਗੜੇ ਹੀ ਹੋ ਗਏ ਜਦੋਂ ਦੁਨੀਆ ਸਾਜੀ ਹੈ ਸਾਰਾ ਕੁਝ।
ਕੋਈ ਪਾਣੀ ਨਹੀਂ ਇਹਨੂੰ।
ਇੱਕ ਆਪੇ ਦੇਖਭਾਲ ਕਰਦਾ ਉਹ।
ਇੱਕੋ ਹੀ ਚੀਜ਼ ਹੈ।
ਇਹ ਜਗ੍ਹਾ ਉਦੋਂ ਦੀ ਪਈ ਹੈ ਜਦੋਂ ਦੀ ਦੁਨੀਆ ਸਾਜੀ ਹੈ।
ਇਹ ਦਰਖਤ ਵੀ ਉਦੋਂ ਦੇ ਹੀ ਆ।
ਉਦੋਂ ਦੇ ਹੈ।
ਇਹ ਦਰਖਤ ਕਹਿੰਦੇ ਤਰ੍ਹਾਂ ਤਰ੍ਹਾਂ ਦੇ ਦਰਖਤ ਵਾ ਇੱਥੇ।
ਹਾਂਜੀ ਹਾਂ, ਜੰਡ।
ਫਿਰ ਇੱਕ ਅਨੋਖਾ ਹੀ ਪਿੰਡ ਵਾ ਇਹ ਮਤਲਬ ਹਨਾ?
ਕਰਮਾਂ ਵਾਲਾ ਪਿੰਡ ਹੈ ਜੀ।
ਕਰਮਾਂ ਵਾਲਾ ਪਿੰਡ ਆ।
ਕਰਮਾਂ ਵਾਲਾ, 500 ਕਮਾਂ ਦੀ ਚਿੜੀ ਹੈ ਇਹ।
ਇੰਨਾ ਨਹੀਂ ਕੋਈ ਥਾਂ ਕੱਢ ਸਕਦਾ ਜੀ ਇਹਦੇ ਚੋਂ, ਉਹਦੇ ਰੋਕ ਨਹੀਂ, ਉਹਦੇ ਨੁਕਸਾਨ ਹੋ ਜੂ।
ਨਾ ਕੋਈ ਲੱਕੜ ਲਿਜਾ ਸਕਦਾ।
ਅੱਛਾ।
ਇਹਦੇ ਕੋਈ ਤਾਰ ਨਹੀਂ, ਕੋਈ ਪੱਥਰ ਨਹੀਂ ਪਾਸੀ।
ਦਾਣਾ ਨਹੀਂ ਉੱਗਰਦਾ ਉੱਥੇ।
ਅਗਲਾ ਆਪਦੇ ਪੈਲੀ ਚੋਂ ਭਾਵੇਂ ਭੋਰਾ ਥਾਂ ਛੱਡ ਦੇ ਤੇ ਇਹਦਾ ਨਹੀਂ ਰੋਕਦਾ।
ਅੱਛਾ।
ਹਾਂ, 500 ਕਿੱਲਾ ਇਹਦੇ ਚ ਪਸ਼ੂ ਢਾਂਡਾ ਚਰਦਾ, ਬੱਕਰੀ ਲੇਲਾ।
ਸ਼ਕਤੀ ਵਾਲੀ।
ਇਹ
550 ਸਾਲ ਹੋ ਗਿਆ ਉਹ ਬਾਬੇ ਨਾਨਕ ਨੂੰ।
ਫਿਰ ਜਿਹੜਾ ਪਾਣੀ ਨਿਕਲਿਆ ਸੀ ਉਹ ਕਿੱਥੇ ਆ?
ਆ
ਨਹੀਂ ਲਿਆਂਦਾ ਹੀ ਨਹੀਂ ਇੱਥੋਂ ਕੋਈ।
ਜੁਰਤ ਹੀ ਹੈ ਨਹੀਂ ਕਿਸੇ 'ਚ।
ਜੁਰਤ ਹੀ ਨਹੀਂ, ਕੋਈ ਨਹੀਂ ਲਿਆਂਦਾ, ਡਰਦਾ ਹੀ ਨਹੀਂ ਲਿਆਂਦਾ ਅਗਲਾ ਇੱਥੋਂ।
ਹਾਂ।
ਕੋਈ ਕਿਸੇ 'ਚ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਜਾ ਰਿਹਾ ਜੀ ਮਾਲਵੇ ਦੀ ਧਰਤੀ ਦੇ ਇੱਕ ਝਿੜੀ ਦੇ ਵਿੱਚ, ਜਿਹੜੀ 500 ਕਿੱਲੇ ਦੇ ਵਿੱਚ ਫੈਲੀ ਹੋਈ ਆ। ਚਲੋ ਦੋਸਤੋ ਚੱਲਦੇ ਹਾਂ, ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜਾ ਕੇ ਦੱਸਦੇ ਹਾਂ ਇਸ ਜੰਗਲ ਦੀ ਹਿਸਟਰੀ, ਜੋ ਕਿ ਆਪਣੀ ਗੁਰਬਾਣੀ ਦੇ ਕਈ ਪੰਨਿਆਂ ਵਿੱਚ ਵੀ ਆਉਂਦੀ ਇਸ ਜੰਗਲ ਦੀ ਹਿਸਟਰੀ।
ਇਹ ਸਾਰੇ ਰਵਾਇਤੀ ਦਰਖਤ ਹੈਗੇ ਜਿਨ੍ਹਾਂ ਦਾ ਜ਼ਿਕਰ ਮੰਨ ਲਓ ਆਪਣੇ ਇਤਿਹਾਸ ਦੇ ਵਿੱਚ ਹੁੰਦਾ ਜਾਂ ਗੁਰਬਾਣੀ ਦੇ ਵਿੱਚ ਹੁੰਦਾ। ਉਹ ਦਰਖਤ ਆ ਜਿਹੜੇ ਇੰਗਲਿਸ਼ ਦਰਖਤ ਆ ਜਾਂ ਬਾਹਰੋਂ ਆਏ ਆ, ਉਹ ਇੱਥੇ ਕੋਈ ਦਰਖਤ ਨਹੀਂ।
ਅੱਛਾ।
ਇੱਥੇ ਉਹ ਦਰਖਤ ਹੈ ਵੀ ਜਿਹੜਾ ਕੋਈ 200 ਸਾਲ ਪੁਰਾਣਾ ਹੈ, ਕੋਈ 250, ਕੋਈ 300, 500 ਸਾਲ ਪੁਰਾਣਾ।
ਹਾਂ।
ਐਦਾਂ ਦੇ ਦਰਖਤ ਸਾਰੇ। ਹੁਣ ਤੁਹਾਨੂੰ ਕੀ ਦਿਖ ਰਿਹਾ? ਕਿੱਕਰ ਹੈ। ਇਹ ਤੁਹਾਡੇ ਦੁਆਬੇ 'ਚ ਤਾਂ ਮੈਨੂੰ ਲੱਗਦਾ ਕਿੱਕਰਾਂ ਹੁੰਦੀਆਂ ਹੀ ਨਹੀਂ ਹੁਣ।
ਪਹਿਲਾਂ ਸੀ, ਹੁਣ ਨਹੀਂ ਹੈਗੀ।
ਹੁਣ ਨਹੀਂ ਆਈਆਂ ਨਾ, ਸਾਡੇ ਅੱਜ ਵੀ ਹੈਗੀਆਂ। ਦੇਖੋ ਕਿੰਨੀਆਂ ਕਿੱਕਰਾਂ ਇਹ। ਤੇ ਕੱਲੀਆਂ ਕਿੱਕਰਾਂ ਨਹੀਂ, ਇੱਥੇ ਤੁਹਾਨੂੰ ਜੰਡ ਵੀ ਮਿਲਣਗੇ, ਕਰੀਰਾਂ ਵੀ ਮਿਲਣਗੀਆਂ, ਮਲੇ ਵੀ ਮਿਲਣਗੇ। ਸਾਰੇ ਦਰਖਤ ਜਿਹੜੇ ਰਵਾਇਤੀ ਆ ਪੁਰਾਣੇ ਗੁਰੂ ਗੋਬਿੰਦ ਸਿੰਘ ਵੇਲੇ ਜਿਹੜੇ ਹੁੰਦੇ ਸੀਗੇ, ਉਹ ਦਰਖਤ ਹੈ। ਤੇ ਇਤਿਹਾਸਕ ਜਗ੍ਹਾ, ਇੱਥੋਂ ਨਾ ਕੋਈ ਲੱਕੜੀ ਵੀ ਨਹੀਂ ਛੇਤੀ ਵੱਢ ਕੇ ਲਿਆਉਂਦਾ, ਉਹਨਾਂ ਨੁਕਸਾਨ ਹੋ ਜਾਂਦਾ ਜਿਹੜਾ ਵੱਢ ਕੇ ਲਿਆਉਂਦਾ। ਆਹ ਤੁਸੀਂ ਦੇਖੋ ਦਰਖਤ।
ਪੁਰਾਣੇ ਪੰਜਾਬ ਦੇ ਜੰਗਲ 'ਚ ਘੁੰਮ ਰਹੇ ਆ, ਮਾਲਵਾ ਦਾ ਪਿੰਡ ਵਾ ਇਹ। ਜੰਡਾਂ ਦੇ ਦਰਖਤ ਅਲੱਗ-ਅਲੱਗ ਜਿਹੜੇ ਪੰਜਾਬ ਦੇ ਪੁਰਾਣੇ ਦਰਖਤ ਹੁੰਦੇ ਸੀ। ਬਜ਼ੁਰਗ ਬੈਠੇ ਆ ਇੱਥੇ, ਮਹਿਫਲ ਲਾਈ। ਇਸ ਪਿੰਡ ਦੀ ਸਟੋਰੀ ਪੁੱਛਣੀ ਆ ਸਾਰੇ ਦੀ। ਤੇ
ਕੋਈ ਉਹਦੇ ਮਾਨ ਗੁਮਾਨ ਨਹੀਂ।
ਹਾਂ, ਮੈਂ ਨਹੀਂ ਉਹਦੇ
ਬਹੁਤ ਚੰਗਾ ਮੁੰਡਾ।
ਮੈਂ ਨੂੰ ਜਮਾ ਹੀ ਨਹੀਂ।
ਬਾਬਾ ਜੀ, ਕੀ ਸਟੋਰੀ ਆ ਇਸ ਜੰਗਲ ਦੀ ਜਾਂ ਇਸ ਜਿਹੜੀ ਇਹ ਵਿਰਾਸਤ ਵਾ ਅੱਜ?
ਇਹ ਵਿਰਾਸਤ ਤਾਂ ਜੀ ਆਏਂ ਆ ਵੀ ਇਹ ਬਾਬੇ ਭਾਈ ਭਗਤੂ ਤੇ ਮਾਈ ਵੀਰੋ ਉੱਥੇ ਨਾ ਅੰਮ੍ਰਿਤਸਰ ਸੇਵਾ ਕਰਦੇ ਹੁੰਦੇ ਸੀ।
ਅੱਛਾ ਜੀ।
ਉਮਰ ਗਈ ਸੀ ਇਹਨਾਂ ਦੀ ਚੜ੍ਹ।
ਹਾਂ।
ਪੱਕੇ ਹੋ ਗਏ ਸੀ। ਤੇ ਕਿਤੇ ਬਾਰਿਸ਼ ਹੋਣ ਜਦੋਂ ਲੱਗੀ ਤੇ ਇਹ ਲੱਕੜਾਂ ਦੀ ਸੇਵਾ ਕਰਦੇ, ਇੱਕ ਭਰੀਤਾ ਲੰਗਰ ਸਿੱਟਿਆ ਹੁੰਦਾ ਸੀ ਤੇ ਇੱਕ ਰੱਖ ਲੈਂਦੇ ਸੀ ਕੋਲੇ।
ਅੱਛਾ।
ਜਦੋਂ ਬਾਰਿਸ਼ ਹੋਣ ਲੱਗ ਗਈ ਤੇ ਫਿਰ ਲੱਕੜਾਂ ਭਿੱਜ ਗਈਆਂ, ਸੰਗਤ ਬੈਠੀ। ਇਹਨੇ ਫਿਰ ਲੱਕੜਾਂ ਦਿੱਤੀਆਂ ਉਹਨਾਂ ਨੂੰ।
ਅੱਛਾ।
ਇਹ ਜਦੋਂ ਗੁਰੂ ਸਾਹਿਬ ਆਏ, ਉਹ ਕਹਿੰਦੇ ਵੀ ਇਹ ਲੱਕੜਾਂ ਕਿਹਨੇ ਸੇਵਾ ਕਰੀਆਂ? ਅਖੇ ਵੀ ਇੱਥੇ ਇੱਕ ਬਜ਼ੁਰਗ ਰਹਿੰਦਾ ਹੈ।
ਇਹ ਜੰਗਲ 'ਚ ਰਹਿੰਦੇ ਸੀ ਇੱਥੇ?
ਨਹੀਂ, ਅੰਮ੍ਰਿਤਸਰ।
ਅੱਛਾ, ਅੱਛਾ ਜੀ।
ਉਹ ਕਹਿੰਦੇ ਵੀ ਉਹਨੂੰ ਬੁਲਾਓ। ਜਦੋਂ ਬੁਲਾਇਆ, ਉਹ ਕਹਿੰਦੇ ਭਾਈ ਤੇਰੀ ਸੇਵਾ ਤਾਂ ਹੋ ਗਈ ਸੰਪੂਰਨ।
ਅੱਛਾ।
ਤੂੰ ਮੰਗ ਕੀ ਮੰਗਦਾ? ਹੁਣ ਉਹ ਜਾਣੀ ਜਾਣ ਸੀ ਆਪ।
ਬਿਲਕੁਲ ਜੀ।
ਉਹ ਆਂਹਦਾ ਜੀ ਤੁਹਾਡਾ ਦਿੱਤਾ ਸਭ ਕੁਛ ਹੈ।
ਅੱਛਾ ਜੀ।
ਉਹ ਆਂਹਦਾ ਮੰਗ ਲਾ। ਉਹ ਆਂਹਦਾ ਜੀ ਤੁਹਾਡਾ ਦਿੱਤਾ ਸਭ ਕੁਛ ਹੈ। ਉਹ ਆਂਹਦਾ ਤੀਸਰਾ ਵਚਨ ਆ, ਉਹ ਆਂਹਦਾ ਜੀ ਸਭ ਕੁਛ ਹੈ ਤੁਹਾਡਾ ਦਿੱਤਾ। ਉਹ ਆਂਹਦਾ ਤੂੰ ਮਾਤਾ ਨੂੰ ਲਿਆਈਂ।
ਅੱਛਾ।
ਰਾਏ ਕਰਕੇ ਆਇਓ।
ਅੱਛਾ ਜੀ।
ਉਹਨੇ ਜਦੋਂ ਘਰੇ ਰਾਇ, ਉਹ ਆਂਹਦੀ ਤੂੰ ਮੰਗ ਲੈਂਦਾ ਫਿਰ।
ਹਾਂ।
ਗੁੱਡੀਆਂ ਦਾ ਵੀਰ।
ਹਾਂ।
ਵੀ ਸਾਨੂੰ ਬੱਚੇ ਹੀ ਤ੍ਰਿਸ਼ਨਾ ਹੈ। ਉਹ ਆਂਹਦਾ ਆਪਾਂ ਪੱਕੇ ਹੋਏ ਪਏ ਆ ਤੇ ਕੀ ਮੈਂ ਕਹੂੰ। ਉਹ ਕਹਿੰਦੀ ਨਹੀਂ ਤੂੰ ਮੰਗ ਲਾ। ਉਹਨੇ ਜਦੋਂ ਮੰਗਿਆ, ਉਹ ਕਹਿੰਦਾ ਭਾਈ ਤੁਹਾਡੇ ਕਰਮਾਂ 'ਚ ਹੈ ਨਹੀਂ ਸੀ, ਮੈਂ ਆਪਦਾ ਪੁੱਤਰ ਦਿੰਦਾ।
ਅੱਛਾ।
ਔਲਾਦ ਹੈ ਨਹੀਂ ਵੀ।
ਅੱਛਾ।
ਹੋਊਗਾ ਬਾਬਾ ਭਾਈ ਭਗਤੂ ਆ ਉਹਦਾ ਨਾਂ, ਰੱਖਿਓ, ਸੇਵਾ ਕਰੂਗਾ।
ਹਾਂ। ਹਾਂ।
ਫਿਰ ਉਹ ਇੱਥੇ ਆ ਗਿਆ ਸੀ।
ਅੱਛਾ।
ਉਹਨਾਂ ਯੁੱਗਾਂ ਦੇ ਵਿੱਚ ਜਦੋਂ ਹੜ੍ਹ ਬੋਲਦੇ ਸੀ, ਪਾਣੀ ਨੇੜੇ ਤੇੜੇ ਨਹੀਂ ਸੀ, ਸ਼ਹਿਰਾਂ ਬਾਜ਼ਾਰਾਂ 'ਚੋਂ ਆਪਾਂ ਨੂੰ ਮਿਲਦਾ ਸੀ।
ਅੱਛਾ ਜੀ।
ਉਹ ਫਿਰ ਇੱਥੇ ਗਊਆਂ ਚਾਰਦਾ ਹੁੰਦਾ ਸੀ।
ਅੱਛਾ ਜੀ।
ਤੇ ਮਾਤਾ ਰੋਟੀ ਲੈ ਕੇ ਜਦੋਂ ਆਈ ਆ ਚੱਕਾ ਤੋਂ,
ਹਾਂ।
ਚੱਕਾ ਤੋਂ ਜਦੋਂ ਆਈ, ਉਹਨੂੰ ਪੁੱਛਿਆ ਜੀ ਤੂੰ ਪਾਣੀ ਕਿੱਥੋਂ ਪੀਣਾ? ਉਹ ਆਂਹਦਾ ਜੀ ਮੈਂ ਬਾਹਰੋਂ ਲਿਆ ਕੇ ਪੀ ਲੈਣਾ। ਉਹ ਆਂਹਦੀ ਮੈਨੂੰ ਤੇਹ ਲੱਗੀ ਹੈ। ਉਹ ਆਂਹਦਾ ਮੈਂ ਤੈਨੂੰ ਲਿਆ ਦਿੰਦਾ। ਉਹ ਆਂਹਦੀ ਵੀ ਮੈਨੂੰ ਤਾਂ ਜ਼ਿਆਦਾ ਤੇਹ ਲੱਗੀ ਤੇ ਮੈਂ ਤਾਂ ਮਰ ਜੂੰ। ਉਹ ਆਂਹਦਾ ਵੀ ਆਹ ਡਲਾ ਚੱਕ ਲਈਂ ਤੇ ਪਾਣੀ ਪੀ ਕੇ ਢੱਕ ਦੀਂ। ਉਹ ਜਦੋਂ ਡਲਾ ਚੱਕਿਆ ਤੇ ਦੱਸਣ ਵਾਲੇ ਦੱਸਦੇ ਆ ਵੀ ਇੱਥੋਂ ਦੀ ਗੰਗਾ ਵਗ ਪਈ।
ਅੱਛਾ।
ਮਾਤਾ ਪਾਸੇ ਪੈ ਗਈ।
ਥੱਲੇ ਤਾਂ ਪਾਣੀ ਨਿਕਲਣ ਲੱਗ ਗਿਆ ਆਪੇ।
ਲੋਕ ਵੇਖਣ ਲੱਗ ਗਏ ਵੀ ਇਹ ਪਾਣੀ ਕਿਵੇਂ ਨਿਕਲਦਾ ਹੈ।
ਹਾਂ।
ਬੁੜੀ ਪਈ ਹੈ ਇੱਕ।
ਨਾ ਮੀਂਹ ਪਿਆ, ਨਾ ਵੀ ਆਪੇ ਆਉਂਦਾ ਕਿੱਧਰੋਂ।
ਜੁੰਡੇ ਖੁੱਲ੍ਹੇ ਆ। ਵੀ ਇਹ ਪਾਣੀ ਕਿਵੇਂ ਆ ਗਿਆ, ਹਾੜ ਬੋਲਦੇ ਆ। ਤੇ ਉਹ ਫਿਰ ਜਦੋਂ ਆਏ ਨਾ ਦੱਸਦੇ, ਉਹਨਾਂ ਇਹ ਕਹਿਤਾ ਵੀ ਮਾਤਾ ਤੂੰ ਪਰਤੱਖ ਨਹੀਂ ਕਰਨੀ, ਉਹ ਡਲਾ ਰੱਖਤਾ। ਚਿੜੀਆਂ ਜਨੌਰ ਖੁਸ਼ ਹੋ ਗਏ ਵੀ ਪਾਣੀ ਪੀ ਗਏ, ਨਹਾਈ ਗਏ। ਤੇ ਉਹ ਫਿਰ ਦੱਸਦੇ ਲੋਪ ਹੋ ਗਿਆ। ਗਊਆਂ ਆ ਵਗ ਗਈਆਂ ਉੱਥੇ ਘਰੇ। ਤੇ ਉਹਦਾ ਡੇਰਾ ਇਹ ਬਾਬੇ ਭਾਈ ਭਗਤੂ ਦਾ।
ਅੱਛਾ ਜੀ।
ਅੰਮ੍ਰਿਤਸਰ ਤੇ ਇਹ ਜਗ੍ਹਾ ਬਾਬੇ ਭਾਈ ਭਗਤੂ ਦੀ ਇੱਕ ਹੈ। ਸੋਮਾ ਇੱਥੇ ਨਿਕਲਿਆ, ਸੋਮਾ ਹੀ ਉੱਥੇ ਨਿਕਲਿਆ ਸੀ।
ਅੱਛਾ।
ਇੱਕੋ ਹੀ ਚੀਜ਼ ਹੈ।
ਇੱਕੋ ਚੀਜ਼ ਹੈ।
ਆਹ ਚੀਜ਼ ਤੇ ਅੰਮ੍ਰਿਤਸਰ ਦੀ ਚੀਜ਼ ਹੈ, ਇੱਕੋ ਹੀ ਚੀਜ਼ ਹੈ।
ਇਹ ਜਗ੍ਹਾ ਉਦੋਂ ਦੀ ਪਈ ਹੈ ਜਦੋਂ ਦੀ ਦੁਨੀਆ ਸਾਜੀ ਹੈ।
ਉੱਥੇ ਉੱਗੀ ਹੈ।
ਇਹ ਦਰਖਤ ਵੀ ਉਦੋਂ ਦੇ ਹੀ ਆ?
ਉਦੋਂ ਦੇ ਹੈ।
ਇਹ ਦਰਖਤ ਕਹਿੰਦੇ ਤਰ੍ਹਾਂ ਤਰ੍ਹਾਂ ਦੇ ਦਰਖਤ ਵਾ ਇੱਥੇ।
ਹਾਂਜੀ ਹਾਂ, ਜੰਡ, ਪਿੱਪਲ, ਬੋਹੜ, ਮਲੇ, ਕਿੱਕਰਾਂ।
ਅਜੇ ਥੱਲੇ ਅਸੀਂ ਬੈਠੇ ਆ।
ਬੇਰੀਆਂ, ਇਹ ਬਣ।
ਇਹ ਤਾਂ ਬਣ।
ਇਹ ਬਣ।
ਇਹ ਬਣ ਵਾ।
ਪੀਲਾਂ ਲੱਗਦੀਆਂ ਇਹਨਾਂ ਨੂੰ।
ਪੀਲਾਂ।
ਕਾਲ ਚ ਪੀਲਾਂ ਲੱਗਦੀਆਂ।
ਹਾਂ, ਜਦੋਂ ਬਾਹਲੀ ਲੋ ਚੱਲੇ।
ਅੱਛਾ।
ਤੇ ਸਫੈਦੇ ਤੇ ਸਾਰੇ ਤਰ੍ਹਾਂ ਦੇ ਦਰਖਤ ਹੈ।
ਹੋਰ ਬਹੁਤ ਮੋਰ ਆ ਵਿੱਚ, ਜਾਨਵਰ ਬਹੁਤ ਹੈ।
ਜਨੌਰ ਹੈਗੇ ਬਥੇਰੇ।
ਜਾਨਵਰ ਹੈਗੇ ਜੀ?
ਹਾਂ, ਬੜੇ ਮੋਰ, ਤਿੱਤਰ, ਘੁੱਗੀਆਂ, ਗਟਾਰਾਂ, ਚਿੜੀਆਂ, ਨਿਉਲੇ, ਸੱਪ, ਸਹੇ, ਸਭ ਕੁਝ।
ਅੱਛਾ ਜੀ।
ਹਾਂ।
ਫੇਰ ਇੱਕ ਅਨੋਖਾ ਹੀ ਪਿੰਡ ਵਾ ਇਹ ਮਤਲਬ, ਹਨਾ?
ਹਾਂਜੀ ਹਾਂਜੀ।
ਕਰਮਾਂ ਵਾਲਾ ਪਿੰਡ ਹੈ ਜੀ ਇਹ।
ਕਰਮਾਂ ਵਾਲਾ ਪਿੰਡ ਆ।
ਕਰਮਾਂ ਵਾਲਾ, 500 ਕਮਾਂ ਦੀ ਝਿੜੀ ਹੈ ਇਹ।
ਇੰਨਾ ਨਹੀਂ ਕੋਈ ਥਾਂ ਕੱਢ ਸਕਦਾ ਜੀ ਇਹਦੇ ਚੋਂ, ਉਹਦੇ ਰੋਕ ਨਹੀਂ ਉਹਦੇ ਨੁਕਸਾਨ ਹੋ ਜੂ।
ਨਾ ਕੋਈ ਲੱਕੜ ਲਿਜਾ ਸਕਦਾ।
ਅੱਛਾ।
ਇਹਦੇ ਕੋਈ ਤਾਰ ਨਹੀਂ, ਕੋਈ ਪੱਥਰ ਨਹੀਂ ਪਾਸੀ, ਇੰਨਾ ਥਾਂ ਨਹੀਂ ਰੋਕ ਸਕਦਾ। ਜੇ ਰੋਕ ਲਿਆ ਤਾਂ ਤਜਰਬਾ ਦਿਖਾ।
ਉਹਦਾ ਨੁਕਸਾਨ ਆਥਣ ਨੂੰ ਹੋ ਜੂ।
ਪਹਿਲੀ ਪਹਿਲੀ ਗੱਲ ਤਾਂ ਫਸਲ ਹੀ ਨਹੀਂ ਹੁੰਦੀ ਉੱਥੇ।
ਹਾਂ।
ਕਿੰਨਾ ਥਾਂ ਆਪਾਂ ਕਰਮ ਵੱਢ ਲਗੇ ਇਹਦੀ ਜਗ੍ਹਾ 'ਚੋਂ, ਉੱਥੇ ਫਸਲ ਨਹੀਂ ਹੁੰਦੀ।
ਹਾਂ,
ਨੁਕਸਾਨ ਹੋ ਜੂ ਜੀ।
ਦਾਣਾ ਨਹੀਂ ਉੱਗਰਦਾ ਉੱਥੇ।
ਅਗਲਾ ਆਪਦੇ ਪੈਲੀ ਚੋਂ ਭਵਾਂ ਭੋਰਾ ਥਾਂ ਛੱਡ ਦੇ ਤੇ ਇਹਦਾ ਨਹੀਂ ਰੋਕਦਾ।
ਅੱਛਾ।
ਹਾਂ।
ਸ਼ਕਤੀ ਵਾਲੀ।
500 ਕਿੱਲਾ ਇਹਦੇ ਚ ਪਸ਼ੂ ਢਾਂਡਾ ਚਰਦਾ, ਬੱਕਰੀ ਲੇਲਾ।
ਇਹ 500 ਕਿੱਲਾ ਆ?
500 ਕਿੱਲੇ ਦੀ ਝਿੜੀ ਹੈ ਡੇਰਾ ਭੈਣਾ ਸਾਹਿਬ ਦੀ।
ਅੱਛਾ, ਕੋਈ ਲੱਕੜ ਤੱਕ ਨਹੀਂ ਹੱਥ ਨਹੀਂ ਲਾ ਸਕਦਾ?
ਨਹੀਂ ਜੀ ਨਹੀਂ, ਗਊ ਗਰੀਬ ਆ, ਕੋਈ ਟੁੱਟੀ ਫੁੱਟੀ ਤਾਂ ਲੈ ਜੇ ਬੇਸ਼ੱਕ, ਉਹ ਨਹੀਂ।
ਲੈ ਜਾਂਦੇ ਆ।
ਅੱਛਾ, ਉਹਦਾ ਵੇਚ ਨਹੀਂ ਸਕਦਾ?
ਨਾ ਨਾ ਨਾ, ਸਾਡੀ ਤਾਕਤ ਨਹੀਂ। ਇਹਨਾਂ ਨੂੰ ਕੌਣ ਰਹਿਣ ਦਾ ਇਹ ਦਰਖਤਾਂ ਨੂੰ ਫਿਰ ਇੰਨਾ ਚਿਰ?
ਆ ਜਾਂਦਾ ਵੇਚ।
ਬਾਬਾ ਜੀ, ਇਹਦਾ ਮਤਲਬ ਇਹ ਤਾਂ ਕਾਫੀ ਸਾਲ ਹੋ ਗਏ ਹਨਾ?
ਇਹ ਤਾਂ ਜੁਗੜੇ ਹੀ ਹੋ ਗਏ, ਜਦੋਂ ਦੁਨੀਆ ਸਾਜੀ ਹੈ।
ਉਦੋਂ ਦੀ ਹੈ ਇਹ।
ਸਾਰਾ ਕੁਝ।
ਕੋਈ ਪਾਣੀ ਨਹੀਂ ਇਹਨੂੰ?
ਨਾ ਨਾ, ਕੁਛ।
ਇੱਕ ਆਪੇ ਦੇਖਭਾਲ ਕਰਦਾ ਉਹ।
ਅੱਛਾ।
ਆਪੇ ਪਾਣੀ ਦਿੰਦਾ, ਆਪੇ ਸਭ ਕੁਝ ਕਰਦਾ ਹੈ।
ਦੇਖਣ ਤਾਂ ਆਪਣਾ ਵੀ ਬਣ ਸੁੱਕ ਕਿਤੇ, ਹੁਣ ਦੁਬਾਰੇ ਫੁੱਟਣ ਲੱਗ ਗਿਆ ਵਾ।
ਹਰੇ।
ਸੂਰਜ ਨਹੀਂ ਦਿਸਣਾ ਪੈਂਦੀ। ਸਾਡੇ ਇੱਥੇ ਡੇਰਾ ਹੈ, ਲੰਗਰ ਚੱਲਦਾ ਰਹਿੰਦਾ ਹੈ, ਚੰਗਾ ਬਾਬਿਆਂ ਦਾ ਸੁਭਾਅ ਹੈ, ਕੋਈ ਨਹੀਂ ਦਿਨ ਰਾਤ ਆਉਂਦਾ।
ਇਹਦੇ ਬਾਰੇ ਗੱਲ ਕੀਤੀ ਸੀ ਉਹਨਾਂ।
ਠੀਕ ਹੈ।
ਕਹਿੰਦਾ ਅਸੀਂ ਤਾਂ ਇਹ ਵੀ ਸੁਣਿਆ ਕਿ ਬੂਟੇ ਚੱਲ ਚੱਲ ਕੇ ਨਾ ਦੂਸਰੀ ਪਾਸੇ ਵੀ ਚੱਲ ਜਾਂਦੇ ਆ।
ਆਹ ਵੇਖ ਲਓ ਤੁਹਾਡੇ ਕੋਲ ਹੀ, ਆਹ ਟੇਢਾ ਹੋ ਕੇ ਕਿੱਥੋਂ ਤੱਕ ਗਿਆ, ਬਿਰਧ ਹੋ ਹੋ ਡਿੱਗੀ ਜਾਂਦੇ।
ਇਹ ਤੁਰਦੇ ਫਿਰਦੇ ਆ।
ਹਾਂ।
ਕਿਆ ਬਾਤ ਹੈ।
ਬਿਰਧ ਹੋ ਗਏ ਨਾ ਇਹ।
ਬਿਰਧ ਹੋਏ ਪਏ ਹੈ, ਬਿਰਧ ਹੋ ਕੇ ਪਾਏ ਜਾਂਦੇ ਆ।
ਠੀਕ ਆ।
ਡਿੱਗ ਪੈਂਦੇ ਜੀ।
ਬਾਬੇ ਵਰਤ ਸਕਦੇ ਆ ਇਹਨੂੰ, ਸਾਡੇ ਬੰਦੇ ਨਹੀਂ, ਇਹ ਨਹੀਂ ਤਾਕਤ।
ਨਹੀਂ ਵਰਤ ਸਕਦੇ ਨਾ।
ਨਾ ਜੀ ਨਾ ਨਾ, ਸਾਡੇ ਬੰਦੇ ਨਹੀਂ ਵਰਤਦੇ।
ਤੇ ਬਾਈ ਫਿਰ ਤੁਸੀਂ ਇੱਥੇ ਆ ਕੇ?
ਅਸੀਂ ਤਾਂ ਬਹੁਤ ਪੁਰਾਣੇ 30 ਸਾਲ ਦੇ ਮਾਲ ਚਾਰਦੇ ਹਾਂ। ਅਸੀਂ ਆਪ ਦਾ ਸਮਾਨ ਲਿਆਉਂਦੇ ਹਾਂ, ਗੁੜ ਚਾਹ ਲਿਆਉਂਦੇ ਹਾਂ, ਰੋਟੀ ਟੁੱਕ ਲਿਆਉਂਦੇ ਹਾਂ, ਆਪਦੀ ਬਣਾ ਕੇ ਪੀ ਕੇ ਆਪਦੇ ਪਸ਼ੂ ਚਾਰਾਂਗੇ।
ਅੱਛਾ, ਚਾਰ ਕੇ ਚੱਲ ਜਾਂਦੇ ਆ ਨਾ।
ਹੱਥ ਨੇ 6 ਵਜੇ ਘਰੇ ਵਗ ਜਾਂਦੇ ਆ, 10 10:30 ਵਜੇ ਨੂੰ ਇੱਥੇ ਆ ਜਾਂਦੇ ਹਾਂ।
ਤੜਕੇ ਫੇਰ ਆ ਜਾਂਦੇ ਆ।
ਬਹੁਤ ਪੁਰਾਣੇ ਆਉਂਦੇ ਆ ਅਸੀਂ।
ਗਰਮੀਆਂ ਸਰਦੀਆਂ ਇੱਥੇ ਨਿਕਲਦੀਆਂ।
ਹਾਂ, ਇੱਥੇ ਹੀ ਸਾਡੇ ਏਸੀ ਹੈ ਉਹ ਉੱਥੇ ਸਾਡਾ ਉੱਥੇ ਨਲਕਾ ਵੀ ਲਾਇਆ, ਝੌਂਪੜੀ ਬਣਾਈ ਆ, ਬਹੁਤ ਵਧੀਆ।
ਰਾਤ ਰਾਤ ਹੀ ਪੈਂਦੇ ਅਸੀਂ।
ਤੂੰ ਜਾ ਕੇ ਤਾਂ ਦੇਖੀ। ਤੂੰ ਐ ਆਖੇਂਗਾ ਵੀ ਭੁੱਲੇ ਰਹੇ ਯਾਰ, ਕਿਹੜੇ ਏਸੀ, ਕਿਹੜੀਆਂ ਚੀਜ਼ਾਂ।
ਪੈ ਗਏ, ਏਸੀ ਨਹੀਂ ਰੀਸ ਕਰਦਾ ਉੱਥੇ, ਇੰਨੀ ਹਵਾ ਠੰਡੀ।
ਤੂੰ ਸੌਂ ਹੀ ਜਾਏਗਾ ਜਾ 10 ਮਿੰਟਾਂ 'ਚ ਜਾ ਕੇ।
ਸਾਹਮਣੇ ਅੱਗੇ ਜਾ ਕੇ।
ਹਾਂ।
ਅਗਲੇ ਫੁੱਲ ਚ ਲੱਗੇ ਹੋਏ ਹੈਗੇ, ਉੱਥੇ ਟੱਪਣ ਬਣਾਇਆ ਵਾ ਸਾਡਾ।
ਉਹ ਰਾਹ।
ਇਹ ਮਾਲਵੇ ਦੀ ਹਿਸਟਰੀ ਬੜੀ ਅਲੱਗ ਜੀ ਹੈ ਨਾ।
ਹਾਂਜੀ।
ਚਮਤਕਾਰੀ ਪਿੰਡ ਬਹੁਤ ਆ ਇੱਧਰ।
ਹਾਂਜੀ।
ਜਿੱਦਾਂ ਆਪਾਂ ਥਾਂ ਹੀ ਸਮਝ ਲਓ, ਤੁਰਦੀ ਫਿਰਦੀ ਥਾਂ ਆ ਇਹ।
ਹਾਂ, ਹਾਂ, ਬਾਕੀ ਟੀਮ ਪਾਂ ਤੋਂ ਬਚੇ ਆ, ਕੋਈ ਰੌਲਾ ਨਹੀਂ ਗੋਲਾ ਨਹੀਂ, ਮੌਜ ਨਾਲ ਆ ਕੇ ਪੈ ਜਾ, ਸੌਂ ਜਾ, ਤਾਂਸ ਖੇਡਣੀ ਆ ਤਾਂਸ ਖੇਡ ਲਾ, ਜਿਵੇਂ ਤੇਰਾ ਜੀ ਕਰਦਾ ਕਰ ਲਾ।
ਸਾਉਣ ਭਾਦੋਂ ਤਾਂ ਪੱਠੇ ਬਹੁਤ ਹੋ ਜਾਂਦੇ ਆ।
ਪੱਠੇ ਬਹੁਤ ਹੋ ਜਾਂਦੇ ਆ, 2 ਮਹੀਨੇ ਕੱਖ ਪਾਉਣ ਦੀ ਪਸ਼ੂਆਂ ਨੂੰ ਘਰੇ ਹਾਂ।
ਇੱਥੇ?
ਹਾਂਜੀ, ਵਾਧੂ।
ਬੇਆਮ ਕੱਖ।
ਫਿਰ ਜੰਗਲ ਇਦਾਂ ਹੀ ਹੈ ਬਸ?
ਐਵੇਂ ਹੀ ਰਹਿੰਦਾ ਜੀ।
ਐਵੇਂ ਹੀ ਰਹਿੰਦਾ ਇਹ।
ਅੱਛਾ।
ਅੱਜ ਕੱਲ ਮਾੜੇ ਮੋਟੇ ਸੁੱਕ ਜਾਂਦੇ ਆ ਪੱਠੇ, ਜਦੋਂ ਮੀਂਹ ਪੈ ਗਿਆ ਦਿਨਾਂ 'ਚ ਹੀ ਚੱਲ ਪੈਣਗੇ।
ਆਪਾਂ ਕਿੰਨੇ ਸੌ ਸਾਲ ਪੁਰਾਣੇ ਦਰਖਤ ਕਹਿ ਸਕਦੇ ਆ ਇਹ ਆਪਾਂ ਫੇਰ?
ਇਹ 500-550 ਸਾਲ ਤਾਂ ਪੁਰਾਣੇ ਹੋਣਗੇ ਮੌਜ ਨਾਲ।
ਹੋਣਗੇ।
ਹਾਂ, ਸੁਣੀ ਸੁਣਾਈ ਗੱਲ ਕਰਦੇ
ਬਾਬੇ ਨਾਨਕ ਤੋਂ ਪਹਿਲਾਂ ਦੇ ਮਤਲਬ?
ਹਾਂਜੀ ਹਾਂਜੀ।
ਆ, ਬਾਬੇ ਨਾਨਕ ਵੇਲੇ ਹੀ ਹੋਏ ਆ ਜੀ।
ਬਾਬੇ ਨਾਨਕ ਦੇ ਨਾ।
ਹਾਂ, ਦੱਸਣ ਵਾਲੇ ਦੱਸਦੇ ਵੀ ਉਦੋਂ ਹੀ ਦੁਨੀਆ ਸਾਜੀ ਗਈ ਹੈ।
ਹਾਂ।
550 ਸਾਲ ਹੋ ਗਿਆ ਉਹ ਬਾਬੇ ਨਾਨਕ ਨੂੰ।
ਫਿਰ ਜਿਹੜਾ ਪਾਣੀ ਨਿਕਲਿਆ ਸੀ ਉਹ ਕਿੱਥੇ ਆ?
ਆ ਜਿੱਥੇ ਆਪਾਂ ਬੈਠੇ ਆ।
ਹਾਂ।
ਐ ਲੰਮਾ ਹੀ ਆ, ਉਹ ਸਾਹਮਣੇ ਉਹ ਸਰੋਵਰ ਹੈ।
ਇੱਥੋਂ ਦੀ ਆ ਹੀ ਜਾਂਦਾ ਹੈ। ਸਰੋਵਰ ਆ, ਉਹਦੇ ਵਿੱਚੋਂ ਧਾਰਾਂ ਪੈਂਦੀਆਂ ਸੀ ਤਾਂ ਨੂੰ।
ਅੱਛਾ ਜੀ। ਜੰਡ ਦਾ ਦਰਖਤ ਕਿਹੜਾ ਇੱਥੇ?
ਆ ਜੰਡ ਉਹ ਸਾਹਮਣੇ ਉਹ ਖੜਾ ਹਰਾ,
ਜਾਂ ਉਹ ਹਰਾ ਖੜਾ, ਉਹ ਖੜਾ, ਉਹ ਵੱਡਾ ਹਰਾ ਕਿਹੜਾ ਉਹ ਜਾਂਦਾ ਉਹ।
ਅੱਛਾ।
ਉਹ ਜੰਡ।
ਆਹ ਬੋਹੜ ਆ ਖੜੇ ਆ।
ਪਿਲਕਣ ਹੈ, ਤੂਤ ਹੈ,
ਜੰਡ ਦਾ ਕਹਿੰਦੇ ਸ਼ਨੀ ਦੇਵ ਜੀ ਦਾ ਦਰਖਤ ਵਾ ਨਾ।
ਹਾਂ, ਜੰਡ ਬਹੁਤ ਆਈ ਇਹ ਚ ਵੱਡੇ ਵੱਡੇ।
ਹਾਂ, ਡੇਕਾਂ, ਬਹੁਤ ਕੁਛ ਹੈ ਜੀ।
ਇਹਦੇ ਸ਼ੂਟਿੰਗਾਂ ਵਗੈਰਾ ਵੀ ਹੁੰਦੀਆਂ ਵੇ?
ਹਾਂ ਜੀ, ਹਾਂ, ਹੁੰਦੇ ਹੈ, ਹੁੰਦੇ ਹੁੰਦੇ।
ਅੱਛਾ। ਚਲੋ ਬਾਬਾ ਜੀ, ਸ਼ੁਕਰੀਆ ਤੁਹਾਡਾ।
ਸ਼ੁਕਰ ਧੰਨਵਾਦ।
ਚੰਗਾ ਭਾਈ, ਧੰਨ ਭਾਗ ਤੁਹਾਨੂੰ ਵੀ ਆਇਆਂ ਨੂੰ।
ਦੇ ਕੇ ਆਓ ਗਾਹਾਂ ਵੀ ਬਣਾ।
ਠੀਕ ਹੈ ਜੀ।
ਆਹ ਲੈ ਜਾਓ ਤੁਸੀਂ।
ਹਾਂਜੀ ਸਰਾਂ ਸਾਹਿਬ,
ਅੱਜ ਤੁਹਾਨੂੰ ਦਿਖਾ ਦਈਏ ਬਠਿੰਡੇ ਦੇ ਵਿੱਚ ਹਿਮਾਚਲ। ਇੱਕ ਮਿੰਟ ਹੀ ਗੇਟ ਖੋਲ ਲਈਏ, ਲੌਕ ਓਪਨ ਕਰ ਲੈਣ ਦਿਓ।
ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ, ਦੇਸੀ ਲੋਕ ਆ।
ਇਹ ਲੌਕ ਸਾਡਾ ਦੇਸੀ ਹੈ। ਚਲੋ ਜੀ, ਇਹ ਬਠਿੰਡੇ ਦੇ ਵਿੱਚ ਤੁਹਾਨੂੰ ਇਹ ਇਕਲੌਤੀ ਜਗ੍ਹਾ ਜਿੱਥੇ ਹਿਮਾਚਲ ਵਾਲਾ ਫੀਲ ਆਊਗਾ। ਆ ਰਿਹਾ ਕਿ ਨਹੀਂ ਦੱਸ ਦਿਓ।
ਕਹਿੰਦੇ ਕਹਿੰਦੇ ਗਰਮੀਆਂ ਨੂੰ ਵੀ ਇੱਥੇ ਰਜਾਈ ਲੈ ਕੇ ਸੌਣਾ ਪੈਂਦਾ
ਬਿਲਕੁਲ ਜੀ, ਜਿਹੜਾ ਬਾਹਰ ਤਾਪਮਾਨ ਇਸ ਵਕਤ 25 ਡਿਗਰੀ, ਇੱਥੇ 20 ਹੈ ਤੇ ਤੁਸੀਂ ਹਾਂ।
ਇਸ ਟਾਈਮ ਵੀ।
ਤੇ ਤੁਹਾਨੂੰ ਮੈਂ ਇੱਕ ਚੀਜ਼ ਹੋਰ ਦੱਸਾਂ, ਆ ਇੱਥੇ ਇਹ ਚੀਜ਼ ਹੈ ਇੱਕ, ਆਹ ਦੇਖੋ, ਆ ਝੋਪੜੀ ਹੈ ਨਾ ਇੱਕ ਦੇਸੀ,
ਹਾਂ ਹਾਂ।
ਇੱਥੇ ਐਮੀ ਵਿਰਕ ਦੀ ਫਿਲਮ ਵੀ ਸ਼ੂਟ ਹੋਈ ਹੋਈ ਹੈ, ਮੌੜ ਫਿਲਮ ਦੇਵ ਖਰੋੜ ਵਾਲੀ।
ਅੱਛਾ,
ਇਹਦੇ ਅੰਦਰ ਗਾਣੇ ਵੀ ਸ਼ੂਟ ਹੋਏ ਇੱਥੇ ਸੁਰਜੀਤ ਭੁੱਲਰ ਦਾ ਜਾਂ ਹੋਰ ਕਈ, ਗੁਰਵਿੰਦਰ ਬਰਾੜ।
ਕਿਆ ਬਾਤ ਹੈ।
ਆਹ ਦੇਖ ਲਓ ਜਿਵੇਂ ਝੋਪੜੀ ਹੈ,
ਠੀਕ ਆ।
ਇਹਦੇ ਨਾਲ ਦੀ ਜੰਨਤ ਕਿੱਥੇ ਨਹੀਂ ਮਿਲਦੀ।
ਨਹੀਂ ਮਿਲਣੀ ਵੀਰੇ,
ਤੇ ਇੱਥੇ ਆਸ-ਪਾਸ এনवायरमेंਟ ਦੇਖੋ ਮਹਾਰਾਜ, ਤੁਹਾਨੂੰ ਲੱਗਦਾ ਵੀ ਜੂਨ ਜੁਲਾਈ ਮਹੀਨੇ 'ਚ ਇੱਥੇ ਏਸੀ ਦੀ ਲੋੜ ਹੈ?
ਨਹੀਂ ਲੋੜ ਵੀਰੇ, ਵਾਕਈ ਨਹੀਂ ਲੋੜ।
ਕਦੇ ਪੱਖੇ ਦੀ ਲੋੜ ਹੈ, ਕੂਲਰ ਦੀ ਲੋੜ ਹੈ, ਪਾਣੀ ਪੀਣਾ ਤੇ ਕੋਈ ਉਹ ਥੋੜੀ ਹੈ ਵੀ ਪਾਣੀ ਵਾਲੀਆਂ ਬੋਤਲਾਂ ਚਾਹੀਦੀਆਂ।
ਹਾਂ
ਨਲਕਾ ਗੇੜੋ, ਨੈਚੁਰਲ ਫਰੈਸ਼ ਵਾਟਰ ਤੁਹਾਨੂੰ ਮਿਲ ਜਾਣਾ ਨਾਲ ਦੀ ਨਾਲ,
ਯਾਰ, ਸਵਾਦ ਹੀ ਬਹੁਤ ਵਧੀਆ।
ਨੈਚੁਰਲ ਆ ਭਾਜੀ ਕੁਦਰਤ।
ਇਹ ਕਹਿੰਦੇ 20 ਫੁੱਟ ਤੇ ਆ, ਕਿੰਨੇ ਫੁੱਟ ਤੇ ਆ?
ਇਹ 20-30 ਤੇ ਹੋਊਗਾ ਬਸ, ਕਿਉਂਕਿ ਨਲਕਾ ਤਾਂ ਫਿਰ ਇਹ ਤੋਂ ਬਾਅਦ ਡੂੰਘਾ ਹੁੰਦਾ,
ਦੇਖ ਲਾ, ਬਠਿੰਡਾ ਇੱਥੋਂ ਹੋਣਾ 30 15 ਕਿਲੋਮੀਟਰ ਹੋਊਗਾ।
15 ਕੁ ਕਿਲੋਮੀਟਰ ਬਸ।
ਬਠਿੰਡੇ ਦਾ ਪਾਣੀ ਖਾਰਾ, ਲੂਣਕਾ।
ਨਹੀਂ, ਬਠਿੰਡੇ ਦਾ ਜਿਹੜਾ ਨਹਿਰ ਦੇ ਨਾਲ ਵਾਲਾ ਉਹ ਤਾਂ ਮਿੱਠਾ ਹੀ ਹੈ, ਤੁਹਾਨੂੰ ਸ਼ਹਿਰ ਦਾ ਪਾਣੀ ਪਿਆ ਦੂ ਬਠਿੰਡੇ ਤੋਂ ਨਲਕੇ ਵਾਲਾ।
ਹਾਂ।
ਸ਼ਹਿਰ ਦੇ ਵਿੱਚ ਵੀ ਨਲਕੇ ਆ ਬਠਿੰਡੇ, ਤੇ ਪਾਣੀ ਬਹੁਤ ਸਵਾਦ ਆ ਉਹਨਾਂ ਦਾ, ਬਹੁਤ ਵਧੀਆ।
ਅੱਛਾ, ਕਿਆ ਬਾਤ ਹੈ। ਕਹਿੰਦੇ ਵੀਰੇ ਇਹ ਜਿਹੜੇ ਜਿੰਨਾ ਵੀ ਜੰਗਲ ਆ 500 ਕਿੱਲੇ ਦਾ, ਬਾਬਾ ਹੁਣੀ ਕਹਿੰਦੇ ਆ, ਤੁਸੀਂ ਝਿੜੀ ਕਹਿੰਦੇ ਆ, ਉਹ ਕਹਿੰਦੇ ਇਹ ਤਾਂ ਇਹ ਬਖਸ਼ੀ ਬਹੁਤ ਤਕੜੀ ਆ, ਜਿਹੜੇ ਬੂਟੇ ਆ ਨਾ ਇਹ ਤੁਰਦੇ ਫਿਰਦੇ ਆ।
ਝਿੜੀ ਕਹਿੰਦੇ ਹਾਂ ਅਸੀਂ ਇਹਨੂੰ, ਝਿੜੀ ਕਹਿੰਦੇ ਆ ਇਹਨੂੰ।
ਨਾ ਕੋਈ ਲੱਕੜ ਲੈ ਕੇ ਜਾ ਸਕਦਾ।
ਨਹੀਂ ਲਿਆਂਦਾ ਹੀ ਨਹੀਂ ਇੱਥੋਂ ਕੋਈ ਬਈ, ਜ਼ਰੂਰਤ ਹੀ ਨਹੀਂ, ਕੋਈ ਨਹੀਂ ਲਿਆਂਦਾ, ਡਰਦਾ ਹੀ ਨਹੀਂ ਲਿਆਂਦਾ ਅਗਲਾ ਇੱਥੋਂ।
ਜ਼ਰੂਰਤ ਹੀ ਹੈ ਨਹੀਂ ਕਿਸੇ 'ਚ। ਹਾਂ।
ਕੋਈ ਕਿਸੇ 'ਚ ਹਿੰਮਤ ਨਹੀਂ ਵੀ ਲੈ ਜਾਊਗਾ ਇੱਥੋਂ।
ਅੱਛਾ, ਭਾਈ ਭਗਤਾ ਜੀ ਕੀ ਕਹਿੰਦੇ ਸੀਗੇ ਉਹ?
ਭਾਈ ਭਗਤੂ ਜੀ।
ਭਗਤੂ ਜੀ, ਉਹਨਾਂ ਦੀ ਜਗ੍ਹਾ ਆ ਇਹ, ਹੈ ਨਾ?
ਹਾਂ ਹਾਂ, ਤੇ ਇਹ ਮਤਲਬ ਨਾ ਇਹ ਕੁਦਰਤੀ ਤੌਰ ਤੇ ਮਤਲਬ ਪ੍ਰੋਟੈਕਟਡ ਹੈ ਇਹ, ਕੋਈ ਐ ਨਹੀਂ ਵੀ ਸਰਕਾਰ ਹੀ ਇਹਨੂੰ ਕਰ ਰਹੀ ਹੈ, ਲੋਕ ਆਪ ਹੀ ਪ੍ਰੋਟੈਕਟ ਕਰ ਰਹੇ ਇਹਨੂੰ, ਵੀ ਇਹਨੂੰ ਕੋਈ ਕੋਸ਼ਿਸ਼ ਨਹੀਂ ਕਰਦਾ ਵੀ ਇਹਨੂੰ ਕੋਈ ਵਾਹ ਲਈਏ। ਇੱਦਾਂ ਹੀ ਪਈ ਹੈ ਹਨਾ, ਤੇ ਇੱਦਾਂ ਹੀ ਪਈ ਰਹਿਣੀ ਹੈ। ਇਹ ਜਿਹੜੇ ਦਰਖਤ ਹੈ ਤੁਹਾਨੂੰ ਪੂਰੇ ਪੰਜਾਬ 'ਚ ਹੋਰ ਕਿਤੇ ਨਹੀਂ ਮਿਲਣਗੇ।
ਉਹ ਕਹਿੰਦੇ 500 ਸਾਲ ਪੁਰਾਣੇ ਆ ਇਹ।
ਹਾਂ, 300 500 ਸਾਲ ਪੁਰਾਣੇ ਆ ਇਹ ਨਾ।
ਨਾ ਨਾ ਪਾਣੀ ਲੱਗਦਾ ਇਹਨੂੰ ਤੇ ਹਜੇ ਤੱਕ ਹਰੇ ਹੋਈ ਜਾਂਦੇ ਆ।
ਤੁਸੀਂ ਦੇਖ ਲਓ ਪਾਣੀ ਇੱਥੇ ਕਿੰਨਾ ਲੈਵਲ, ਨਲਕਾ ਚੱਲਦਾ ਅੱਜ ਵੀ।
ਹਾਂ
ਕੁਦਰਤ ਦਾ ਇਹ ਸਿਸਟਮ, ਪ੍ਰਮਾਤਮਾ ਦਾ ਹੀ ਹੈ ਜੋ ਵੀ ਹੈਗਾ। ਤੁਸੀਂ ਦੇਖੋ,
ਯਾਰ, ਮਾਲਵੇ ਦੇ ਵਿੱਚ ਇਹ ਕੁਝ ਚੀਜ਼ਾਂ, ਅਸੀਂ ਹੈਰਾਨ ਹੋ ਗਏ।
ਤੁਸੀਂ ਸੋਚੀ ਸੀ ਇਹ ਤਾਂ,
ਨਹੀਂ ਸੋਚੀ ਸੀ ਵੀਰੇ ਮਾਲਵੇ 'ਚ ਇਹ ਕੁਛ ਹੈਗਾ ਯਾਰ।
ਤੇ ਇਹ ਪਰ ਇੱਕੋ ਹੀ ਜਗ੍ਹਾ ਹੈ, ਐਦੂ ਵੱਡੀ ਜਗ੍ਹਾ ਹੋਰ ਮਾਲਵੇ 'ਚ ਕਿਤੇ ਨਹੀਂ ਹੈਗੀ ਜਿਹੜੀ ਮਤਲਬ ਐਨੀ ਜੰਗਲ ਟਾਈਪ ਹੋਵੇ।
ਅੱਛਾ।
ਅਸੀਂ ਝਿੜੀਆਂ ਕਹਿੰਦੇ ਆ, ਹੋਰ ਵੀ ਹੈਗੀਆਂ ਚਿੜੀਆਂ ਪਰ ਛੋਟੀਆਂ, ਐਡੀ ਨਹੀਂ ਹੈ ਕੋਈ।
ਹਾਂ, ਛੋਟੀਆਂ।
ਤੇ ਇਹ ਤਾਂ ਹੁਣ ਇੱਥੇ ਮੱਝਾਂ ਚਰਨ ਆਉਂਦੀਆਂ, ਦੇਖੋ ਤੁਹਾਡੇ ਮੱਝਾਂ ਚਰਨ ਆਉਂਦੀਆਂ, ਮੈਨੂੰ ਲੱਗਦਾ ਉੱਥੇ ਬਹੁਤ ਘੱਟ ਹੋਣ।
ਉਹ ਜੰਗਲ 'ਚ ਹੀ ਸਾਡੇ ਜਾਂਦੀਆਂ।
ਹਾਂ, ਤੇ ਊਂ ਵੈਸੇ ਅੱਜ ਕੱਲ੍ਹ ਘਰੇ ਅਗਲਾ ਚਾਰ ਪਾਉਂਦਾ ਤੇ ਚਾਰ ਪਸ਼ੂਆਂ ਨੂੰ ਪਾ ਆਉਂਦਾ, ਤੇ ਇੱਥੇ ਚਾਰ ਕੇ ਲਿਆਂਦੇ ਆ। ਤੇ ਇਹ ਮੱਝਾਂ ਦਾ ਦੁੱਧ is equal to ਸ਼ਹਿਦ ਹੋਊਗਾ, ਨਿਊਟ੍ਰੀਸ਼ਨ ਪਾਵਰ ਬਹੁਤ ਜ਼ਿਆਦਾ ਹੋਊਗੀ, ਨਿਊਟ੍ਰੀਸ਼ਨ ਵੈਲਿਊ, ਠੀਕ ਹੈ।
ਹਾਂ, ਬਿਲਕੁਲ ਵੀਰੇ। ਹਾਂ
ਤੇ ਇੱਥੇ ਕੁਦਰਤ ਦੀ ਗੋਦ ਵਿੱਚ ਮੈਨੂੰ ਲੱਗਦਾ ਵੀ ਜੇ ਤੁਸੀਂ ਇੱਥੋਂ ਵਾਲਾ ਪਾਣੀ ਪੀਓ, ਇੱਥੇ ਰਹੋ ਤੇ ਤੁਸੀਂ ਇੱਥੇ ਸਾਹ ਲਓ, ਤਾਂ ਮੈਨੂੰ ਨਹੀਂ ਲੱਗਦਾ ਵੀ ਤੁਹਾਨੂੰ ਬਾਈ ਕੋਈ ਬਿਮਾਰੀ ਲੱਗ ਸਕਦੀ ਹੈ।
ਬਾਈ, ਬਹੁਤ ਕੁਛ ਆ ਤੁਹਾਡੇ ਕੋਲ ਵੀ ਫੇਰ, ਹਨਾ?
ਹਾਂ,
ਅਸੀਂ ਤਾਂ ਮਾਲਵੇ ਨੂੰ ਐਵੇਂ ਹੀ ਕਹੀ ਜਾਂਦੇ ਸੀਗੇ।
ਨਹੀਂ ਬਹੁਤ ਚੀਜ਼ਾਂ ਬਾਈ। ਇਹ ਇੱਥੇ ਜਿਹੜੇ ਦਰਖਤ ਹੈ ਨਾ, ਜਿਹੜੇ 500-500 ਸਾਲ ਪੁਰਾਣੇ ਦਰਖਤ ਹੈਗੇ, ਇਹ ਤੁਸੀਂ ਕਹਿ ਲਓ ਵੀ ਜੰਡ, ਕਿੱਕਰ, ਕਰੀਰਾਂ, ਮਲੇ ਹੈ।
ਹਾਂ ਆ ਬਾਈ, ਸ਼ੂਟਿੰਗ ਹੋਣ ਲੱਗੀ ਇੱਥੇ? ਇਹ ਸ਼ੂਟਿੰਗ ਹੁੰਦੀ ਆ?
ਫਿਲਮਾਂ ਦੀ ਸ਼ੂਟਿੰਗ ਚੱਲਦੀ ਰਹਿੰਦੀ ਹੈ ਭਾਜੀ ਇੱਥੇ, ਅਕਸਰ ਹੀ ਚੱਲਦੀ ਰਹਿੰਦੀ ਹੈ।
ਅੱਛਾ,
ਇੱਥੇ ਕਿਹੜਾ ਇੱਕ ਅੱਧੀ ਫਿਲਮ ਦੀ ਸ਼ੂਟਿੰਗ ਹੋਈ ਹੈ, ਬਹੁਤ ਹੋਈਆਂ,
ਓਕੇ।
ਤਾਂ ਬਹੁਤ ਕੁਝ ਹੁੰਦਾ ਇੱਥੇ।
ਇਹ ਬਜ਼ੁਰਗ ਕਿੱਦਾਂ ਬੈਠੇ ਆ ਨਾ, ਆਨੰਦ ਮਾਣਦੇ ਆ।
ਹਾਂ
ਬੇਫਿਕਰੀਆਂ ਮੱਝਾਂ ਆ ਇੱਥੇ ਦੀਆਂ।
ਬਿਲਕੁਲ। ਇਹ ਵੇਖੋ, ਇਹਨਾਂ ਦੇ ਕੋਈ ਨਾ ਰੱਸੇ ਪਾਏ ਆ ਨਾ ਸੰਗਲ ਪਾਏ ਆ ਮੱਝਾਂ ਦੇ, ਤੇ ਇਹਨਾਂ ਮੱਝਾਂ ਨੂੰ ਵੀ ਕੋਈ ਬਿਮਾਰੀ ਨਹੀਂ ਲੱਗਣੀ।
ਚਲੋ ਫੇਰ ਆ ਜਾਓ। ਹਾਂ ਬਿਲਕੁਲ।
ਤੇ ਇੱਥੇ ਛੱਪੜ ਹੈ, ਇੱਥੇ ਮੱਝਾਂ ਨਹਾਉਂਦੀਆਂ।
ਹਾਂ
ਇਹ ਤੁਸੀਂ ਐਂ ਕਹਿ ਲਓ ਸੈਣੀ ਸਾਹਿਬ, ਤੁਸੀਂ ਇਹਨੂੰ ਇਹ ਕਹਿ ਸਕਦੇ ਹੋ ਵੀ ਮੈਂ ਪੰਜਾਬ ਦੇ ਵਿੱਚ ਗਿਆ ਸੀਗਾ, ਮਾਲਵੇ ਦੇ ਵਿੱਚ ਗਿਆ ਸੀ, ਤੇ ਮਾਲਵੇ ਦੇ ਵਿੱਚ ਜਾ ਕੇ ਮੈਂ ਉੱਥੇ 200 ਸਾਲ ਪੁਰਾਣਾ ਪੰਜਾਬ ਦੇਖਿਆ।
ਹਾਂ ਹਾਂ ਹੂੰ ਹਾਂ,
ਤੁਸੀਂ ਇਹ ਗੱਲ ਕਹਿ ਸਕੋਗੇ, ਇਹ 200 ਸਾਲ ਪੁਰਾਣਾ ਪੰਜਾਬ ਹੈ।
ਬਿਲਕੁਲ ਭਾਜੀ,
200 ਸਾਲ ਪਹਿਲਾਂ ਇਹੋ ਜਿਹਾ ਕੁਛ ਹੀ ਹੁੰਦਾ ਸੀ ਨਾ, ਦਰਖਤ ਹੀ ਹੁੰਦੇ ਸੀਗੇ।
ਠੀਕ ਆ। ਹਾਂ, ਆ ਲੈ ਅਲੇ ਬਰਾੜ ਬਠਿੰਡੇ ਵਾਲੇ ਦੇ ਸ਼ਬਦ ਲਈਏ ਦੋ, ਤੇ ਇਹ ਸਾਡੇ ਭਰਾ ਇਕੱਠੇ ਹੋਏ ਹੋ ਅੱਜ।
ਤਾਂ ਇਹ ਚੀਜ਼ ਹੈ।
ਬਰਾੜ ਸਾਹਿਬ, ਕੀ ਹਾਲ ਆ?
ਸਤਿ ਸ੍ਰੀ ਅਕਾਲ ਬਾਈ ਜੀ।
ਇਹ ਜੰਨਤ ਦਿਖਾਤੀ ਤੁਸੀਂ ਤਾਂ ਬਠਿੰਡੇ ਦੀ ਯਾਰ।
ਕਿਵੇਂ ਲੱਗਿਆ ਬਈ ਮਾਲਵੇ ਦਾ ਆਪਣਾ?
ਬਹੁਤ ਵਧੀਆ ਯਾਰ।
ਬਾਕੀ ਬਈ ਜਿਹੜੇ ਤੁਹਾਡੇ ਰੁੱਖ ਆ ਨਾ ਹੁਸ਼ਿਆਰਪੁਰ ਚ, ਉਹ ਪਹਾੜੀ ਰੁੱਖ ਹੈ।
ਹਾਂ ਹਾਂ।
ਜਿਵੇਂ ਸਾਡਾ ਸਭ ਤੋਂ ਪੁਰਾਣਾ ਪੀਲੂ ਆ ਇਹ, ਅਸੀਂ ਵਣ ਵੀ ਕਹਿੰਦੇ ਹਾਂ, ਇੱਕ ਆ ਜੰਡ ਹੈ, ਜਿਹਨੇ ਕਿ ਮਿਰਜ਼ੇ ਨੂੰ ਕਹਿੰਦੇ ਵੱਢਿਆ ਸੀਗਾ ਇਹਦੇ ਹੇਠਾਂ।
ਅੱਛਾ ਅੱਛਾ, ਇਹ ਜੰਡ, ਇਹੀ ਜੰਡ ਵਾ।
ਹਾਂ, ਜੰਡ ਇਹਦਾ ਬਹੁਤ ਮਹੱਤਤਾ, ਸਾਡੇ ਲੋਕ ਇਹਨੂੰ ਪੂਜਦੇ ਵੀ ਹੈ, ਠੀਕ ਹੈ।
ਹੂੰ। ਹਾਂ
ਤੇ ਇੱਕ ਇਹਦਾ ਜਿਹੜਾ ਆਹ ਪੱਤੇ ਆ, ਇਹਨੂੰ ਲੌਂਗ ਪੱਤੀ ਕਹਿੰਦੇ, ਜੰਡ ਪੱਤੀ।
ਹਾਂ। ਅੱਛਾ।
ਇਹ ਬੱਕਰੀਆਂ ਨੂੰ, ਮੱਝਾਂ ਗਾਂਆਂ ਨੂੰ, ਜਿਹੜੇ ਰਾਜਸਥਾਨ ਵਾਲੇ ਲੋਕ ਆ, ਇਹ ਕਾਫੀ ਮਹਿੰਗੀ ਹੈ।
ਹਾਂ। ਅੱਛਾ ਜੀ।
ਹਾਂ, 2500 ਤੋਂ ਲੈ ਕੇ 3000 ਰੁਪਏ ਕੁਆਂਟਲ ਹੁੰਦੀ ਹੈ ਜਦੋਂ ਇਹਨੂੰ ਸੁਕਾ ਕੇ, ਠੀਕ ਹੈ।
ਹਾਂ।
ਇਹ ਸਾਰਾ ਏਰੀਆ ਇਹ ਥੋੜੇ ਜੰਗਲ ਬਚੇ ਸਾਡੇ ਮਾਲਵੇ 'ਚ।
ਅੱਛਾ।
ਹਾਂ, ਮੰਨ ਲਓ ਹਜੇ ਵੀ ਇੱਥੇ ਆ ਜਿਵੇਂ ਪਸ਼ੂ ਚਰੀ ਜਾਂਦੇ ਜਾਂ ਐ, ਤੇ ਕਾਫੀ ਫਿਲਮਾਂ ਸ਼ੂਟ ਹੁੰਦੀਆਂ।
ਬਾਬਾ ਕਹਿੰਦਾ 500 ਕਿੱਲੇ ਦਾ ਆ ਇਹ।
ਹਾਂ, 500। ਇੱਥੋਂ ਇੱਕ ਮਹੱਤਤਾ, ਇੱਥੋਂ ਕੋਈ ਲੱਕੜ ਨਹੀਂ ਵੱਢ ਕੇ ਲੈ ਕੇ ਜਾਂਦਾ।
ਹਾਂ, ਦੱਸਦੇ ਕਹਿੰਦੇ ਕੋਈ ਹੱਦ ਨਹੀਂ ਟੱਪ ਸਕਦਾ।
ਹਾਂ, ਮੰਨ ਲਾ ਇੱਥੇ, ਹਾਂ, ਆਹ ਆਪਣੇ ਗੁਰਦੁਆਰਾ ਸਾਹਿਬ ਆ ਇੱਥੇ।
ਹਾਂ।
ਇਹ ਮੰਨਤਾ ਕਰਕੇ ਹੀ ਬਚਿਆ, ਨਹੀਂ ਅੱਜ ਲੋਕਾਂ ਨੂੰ ਇੰਨਾ ਲਾਲਚ ਹੋ ਗਿਆ, ਜੰਗਲ ਖਤਮ ਕਰੀ ਜਾਂਦੇ ਆ।
ਬਿਲਕੁਲ।
ਨਹੀਂ ਅੱਜ ਨੂੰ ਇਹ ਤੇ ਕਬਜ਼ਾ ਹੋਣਾ ਸੀਗਾ, ਪਰ ਇਹ ਜਗ੍ਹਾ ਦਾ ਨਾਲ ਦੀ ਨਾਲ ਰੰਗ ਦਿਖਾ ਦਿੰਦੀ ਹੈ ਜੇ ਕੋਈ ਇਹਨੂੰ ਜਗ੍ਹਾ ਨੂੰ ਰੋਕਦਾ ਕੋਈ।
ਉਹ ਕਹਿੰਦੇ ਆਥਣੇ ਹੋ ਜਾਂਦੀ ਆ।
ਹਾਂ, ਉੱਥੇ ਜਾਂ ਤਾਂ ਕੋਈ ਡੈਥ ਹੋ ਜਾਂਦੀ ਹੈ ਜਾਂ ਪਸ਼ੂ ਮਰ ਜਾਂਦੇ ਆ, ਕਿਉਂਕਿ ਕੁਦਰਤ ਬਈ ਭਾਵੇਂ ਕੋਈ ਇਹਨੂੰ ਅੰਧ ਵਿਸ਼ਵਾਸ ਮੰਨੇ ਵਿਸ਼ਵਾਸ, ਪਰ ਕੁਦਰਤ ਬਦਲਾ ਲੈਂਦੀ ਹੈ ਬਈ।
ਹਾਂ। ਹਾਂ।
ਤੇ ਆਹ ਦੇਖੋ ਕਿੱਡੀ ਵਧੀਆ ਲੋਕੇਸ਼ਨ ਹੈ।
ਬਿਲਕੁਲ ਵੀਰੇ।
ਇਹ ਪੁਰਾਣੇ ਮਾਨ ਸਾਡੇ ਖਤਮ ਹੀ ਹੋ ਗਏ, ਦੇਸੀ ਬੇਰੀਆਂ ਬਹੁਤ ਸੀਗੀਆਂ।
ਅੱਛਾ।
ਹੋਰ ਵੀ, ਤੇ ਇੱਕ ਇੱਥੇ ਜਿਹੜੇ ਸਾਡੇ ਮਾਲਵੇ ਦੇ ਜੀਵ ਜੰਤੂ ਆ ਪੁਰਾਣੇ, ਉਹ ਤੁਹਾਨੂੰ ਸਾਰੇ ਇੱਥੇ ਵੇਖਣ ਨੂੰ ਮਿਲਣਗੇ।
ਹਾਂ।
ਨਿਉਲਾ ਹੋ ਗਿਆ, ਤਿੱਤਰ ਹੋ ਗਏ ਜਿਹੜੇ ਕਾਲੇ ਤਿੱਤਰ ਹੋ ਗਏ, ਤੇ ਗਲਹਿਰੀ ਗਲੂਰੀ, ਹੋਰ ਬਹੁਤ ਕੁਝ ਹੈਗਾ।
ਅੱਛਾ। ਠੀਕ ਆ।
ਬਾਕੀ ਤੁਸੀਂ ਤੁਹਾਡੇ ਏਰੀਏ ਲਈ ਨਵਾਂ ਹਨਾ, ਤੇ ਸਾਰੇ ਬਹੁਤ ਹਾਂ ਫਰਕ ਪਊਗਾ।
ਮਤਲਬ ਬਿਲਕੁਲ ਵੀਰੇ, ਬਿਲਕੁਲ ਬਿਲਕੁਲ।
ਆ ਜਿਹੜਾ ਪਾਣੀ ਕੁਦਰਤੀ ਹੈ ਜਿਹੜਾ, ਠੀਕ ਹੈ, ਮੱਝਾਂ ਦਾ, ਤੇ ਇਹਨਾਂ ਦਾ ਦੁੱਧ ਵੀ ਜੇ ਤੁਸੀਂ ਭਾਵੇਂ 500 ਰੁਪਏ ਤੁਹਾਨੂੰ ਕੋਈ ਦੇਵੇ ਤਾਂ ਵੀ ਲੈ ਲਓ ਜੀ, ਕਿਉਂਕਿ ਬਿਨਾਂ ਫੀਡ ਤੋਂ ਤੇ ਖੁੱਲ ਕੇ ਜਿਹੜੀਆਂ ਬਾਹਰ ਚਰਦੀਆਂ ਗਰੇਜਿੰਗ ਤੇ ਮੱਝਾਂ, ਹਾਂ, ਜੜੀ ਬੂਟੀਆਂ ਖਾਣੀਆਂ।
ਲੋ ਦੋਸਤੋ। ਹਾਂ। ਹਾਂ। ਜੜੀ ਬੂਟੀਆਂ ਚਰਦੀਆਂ ਇਹ ਤਾਂ।
ਇੱਧਰ ਆ ਜਾਓ।
ਕਿਆ ਬਾਤ ਹੈ। ਆਜੋ ਵੀਰੇ ਫੇ ਦਰਸ਼ਕੋ, ਇਹ ਆ ਜੀ ਝਿੜੀ ਬਠਿੰਡੇ ਜ਼ਿਲ੍ਹੇ ਦੀ।
ਇਹ ਸਭ ਤੋਂ ਝੜੀ ਹੈ ਜੀ ਵੱਧ।
ਠੀਕ ਆ। ਜਿਹੜੇ ਜੰਡ ਥੱਲੇ ਮਿਰਜ਼ਾ ਵੱਢਿਆ ਸੀ ਨਾ, ਆਹ ਉਹ ਜੰਡ ਵਾ, ਤੇ ਇਹ ਜੰਡ ਦੀ ਹਿਸਟਰੀ ਤੁਸੀਂ ਸੁਣ ਹੀ ਲਈ ਆ। ਤੇ ਦੋਸਤੋ, ਇਹ ਮਾਲਵੇ ਦੇ ਸ਼ਹਿਰਾਂ ਦੇ ਕੋਲ ਜੰਗਲ ਵਾ, ਝਿੜੀ ਆ। ਬਲੌਗ ਚੰਗਾ ਲੱਗਾ, ਵੀਡੀਓ ਨੂੰ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਤਰ੍ਹਾਂ ਤਰ੍ਹਾਂ ਦੇ ਜਾਨਵਰ ਆ ਇੱਥੇ, ਤੇ ਹੈਰਾਨੀ ਵਾਲੀ ਗੱਲ ਆ ਕਿ ਬਹੁਤ ਅਨੋਖੇ ਜੰਗਲ ਵਾ ਇਹ। ਸ਼ੁਕਰੀਆ ਵੀਡੀਓ ਦੇਖਣ ਵਾਸਤੇ, ਧੰਨਵਾਦ। ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਰੱਬ ਰਾਖਾ।